ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਭੂ ਦੇ ਦਰ ਤੇ ਪ੍ਰਵਾਨ ਹੋਣ ਵਾਲੇ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅਹਿਮ ਸਥਾਨ ਪ੍ਰਾਪਤ ਕਰਨ ਵਾਲੇ ਭਗਤ ਸ਼ੇਖ ਫਰੀਦ ਜੀ ਦੀ ਮਾਤਾ ਬਹੁਤ ਅਧਿਕ ਧਾਰਮਿਕ ਖਿਆਲਾਂ ਦੀ ਸੀ। ਜਿੱਥੇ ਉਹ ਭਗਤ ਜੀ ਨੂੰ ਧਾਰਮਿਕ ਸਿੱਖਿਆ ਦਿੰਦੀ ਸੀ, ਉੱਥੇ ਹੀ ਨੇਮ ਨਾਲ ਨਮਾਜ਼ ਪੜ੍ਹਨ ਦੇ ਲਈ ਪ੍ਰੇਰਿਆ ਕਰਦੀ ਸੀ। ਉਹ ਨਮਾਜ਼ ਪੜ੍ਹਨ ਵੇਲੇ ਮੁਸੱਲੇ ਹੇਠ ਸ਼ੱਕਰ ਰੱਖ ਦਿੰਦੀ ਸੀ ਤੇ ਜਦੋਂ ਫਰੀਦ ਜੀ ਨਮਾਜ਼ ਪੜ੍ਹ ਕੇ ਉੱਠਦੇ ਤਾਂ ਉਹਨਾਂ ਨੂੰ ਆਖਦੀ ਸੀ, ਇਹ ਸ਼ੱਕਰ ਖੁਦਾ ਨੇ ਪ੍ਰਸੰਨ ਹੋ ਕੇ ਭੇਜੀ ਹੈ। ਛੋਟੀ ਉਮਰ ਵਿੱਚ ਹੀ ਉਹਨਾਂ ਨੇ ਪੂਰੀ ਕੁਰਾਨ ਜ਼ੁਬਾਨੀ ਯਾਦ ਕਰ ਲਈ ਸੀ। ਅਜਮੇਰ ਜਾ ਕੇ ਮੋਇਨੁদ্দিਨ ਚਿਸ਼ਤੀ ਅਤੇ ਖਵਾਜਾ ਕੁਤਬੁੱਦੀਨ ਬਖਤਿਆਰ ਕਾਕੀ ਦੇ ਦਰਸ਼ਨ ਕਰਕੇ ਉਹਨਾਂ ਦੇ ਉਪਦੇਸ਼ ਸੁਣੇ ਅਤੇ ਉਹਨਾਂ ਨੂੰ ਆਪਣਾ ਗੁਰੂ ਧਾਰ ਲਿਆ। ਆਪ ਜੀ ਚਿਸ਼ਤੀ ਸਿਲਸਿਲੇ ਦੇ ਆਗੂ ਅਤੇ ਪ੍ਰਚਾਰਕ ਸਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸ਼ੇਖ ਫਰੀਦ ਜੀ ਦੇ ਚਾਰ ਸ਼ਬਦ ਅਤੇ ਇੱਕ ਸੌ ਬਾਰਾਂ ਸ਼ਲੋਕ ਦਰਜ ਹਨ। ਪਰਮਾਤਮਾ ਦੀ ਬੰਦਗੀ ਨਾਲ ਭਰਪੂਰ ਆਪਣੀ ਬਾਣੀ ਰਾਹੀਂ ਮਨੁੱਖ ਨੂੰ ਸਮਝਾਇਆ ਕਿ ਮੌਤ ਨਿਸ਼ਚਿਤ ਤੇ ਅਟਲ ਹੈ ਅਤੇ ਅਵਸ਼ ਆਵੇਗੀ। ਮਲਕਲ ਮੌਤ ਜਾਂ ਆਵਸੀ ਸਭ ਦਰਵਾਜ਼ੇ ਭੰਨ। ਮਨੁੱਖਾ ਜੀਵਨ ਸਫਲ ਕਰਨ ਦੇ ਲਈ ਬੰਦਗੀ ਅਤੇ ਨਾਮ ਸਿਮਰਨ ਦੇ ਰਾਹੀਂ ਆਪਣੀ ਲਈ ਪ੍ਰਭੂ ਦੇ ਨਾਲ ਜੋੜਨੀ ਚਾਹੀਦੀ ਹੈ। ਪ੍ਰਭੂ ਦੀ ਪ੍ਰੀਤ ਮਨੁੱਖ ਨੂੰ ਪ੍ਰਭੂ ਵਰਗਾ ਬਣਾ ਦਿੰਦੀ ਹੈ। ਉਸ ਪ੍ਰੀਤ ਨੂੰ ਉਹ ਹਰ ਹਾਲਤ ਵਿੱਚ ਨਿਭਾਉਣਾ ਚਾਹੁੰਦਾ ਹੈ। ਫਰੀਦਾ ਗਲੀਏ ਚਿੱਕੜ ਦੂਰ ਕਰ, ਨਾਲ ਪਿਆਰੇ ਨੇਹੋ, ਚਲਾਂ ਤਾਂ ਭਿੱਜੇ ਕੰਬਲੀ, ਰਾਹਾਂ ਤਾਂ ਟੁੱਟੇ ਨੇਹੋ। ਸਿਮਰਨ ਲਈ ਮਨੁੱਖ ਦੇ ਹਿਰਦੇ ਵਿੱਚ ਪ੍ਰਭੂ ਲਈ ਸੱਚੀ ਪ੍ਰੀਤ ਦਾ ਹੋਣਾ ਬਹੁਤ ਜ਼ਰੂਰੀ ਹੈ। ਪ੍ਰਭੂ ਦੀ ਪ੍ਰੀਤ ਮਨੁੱਖ ਨੂੰ ਦੈਵੀ ਅੱਛੇ ਗੁਣਾਂ ਦਾ ਧਾਰਨੀ ਬਣਾਉਂਦੀ ਹੈ। ਪ੍ਰਭੂ ਬੰਦਗੀ ਕਰਨੇ ਵਾਲੇ ਮਨੁੱਖ ਦੇ ਅੰਦਰ ਜ਼ਬਾਨ ਦੀ ਮਿਠਾਸ, ਨਿਮਰਤਾ, ਤਿਆਗ, ਸੇਵਾ, ਸਿਮਰਨ ਅਤੇ ਸਾਰੇ ਜੀਵਾਂ ਦੇ ਨਾਲ ਪਿਆਰ ਦੀ ਭਾਵਨਾ ਹੋਣੀ ਜ਼ਰੂਰੀ ਹੈ। ਭਗਤ ਜਨ ਤਾਂ ਬੁਰਾ ਕਰਨ ਵਾਲੇ ਦਾ ਵੀ ਭਲਾ ਮੰਗਦੇ ਹਨ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹਟਾਏ, ਦੇਹੀ ਰੋਗ ਨ ਲੱਗਈ, ਭਲੇ ਸਭ ਕਿਛ ਪਾਏ। ਆਪਣੀ ਆਤਮਾ ਦੀ ਪਵਿੱਤਰਤਾ ਦੇ ਲਈ ਮਿਹਨਤ ਦੀ ਕਮਾਈ, ਵੰਡ ਛਕਣ ਦੀ ਭਾਵਨਾ ਅਤੇ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਦਾ ਤਿਆਗ ਕਰਨਾ ਅਤਿ ਜ਼ਰੂਰੀ ਹੈ। ਪ੍ਰਭੂ ਤੋਂ ਟੁੱਟੇ ਮਨੁੱਖ ਦਾ ਜੀਵਨ ਦਿਨ ਰਾਤ ਦੁੱਖਾਂ ਦੇ ਵਿੱਚ ਖਚਿਤ ਰਹਿੰਦਾ ਹੈ। ਭਗਤ ਫਰੀਦ ਜੀ ਨੇ ਜੀਵ ਨੂੰ ਅੰਮ੍ਰਿਤ ਵੇਲਾ ਸੰਭਾਲਣ ਦੇ ਲਈ ਪ੍ਰੇਰਿਆ ਹੈ। ਫਰੀਦਾ ਪਿਛਲ ਰਾਤ ਨ ਜਾਗਿਓਨ, ਜੀਵੰਦੜਿਓ ਮੋਇਓ, ਜੈ ਤੇ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਾਰਿਓ। ਸ਼ੇਖ ਫਰੀਦ ਜੀ ਨੇ ਰੱਬ ਤੋਂ ਬੰਦਗੀ ਦੀ ਦਾਤ ਮੰਗੀ ਹੈ। ਉਹਨਾਂ ਦੀ ਬਾਣੀ ਵਿੱਚ ਪ੍ਰਭੂ ਦਰਸ਼ਨਾਂ ਦੀ ਪਿਆਸ ਹੈ। ਕਾਗਾ ਕਰੰਗ ਟਟੋਲਿਆ, ਸਗਲਾ ਖਾਇਆ ਮਾਸ, ਇਹ ਦੋਇ ਨੈਣਾ ਮਤ ਛੁਓ, ਫਿਰ ਦੇਖਨ ਕੀ ਆਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।